ਭਾਈ ਲਿਖ ਲਿਓ 500 ਰੁਪਈਆ ਗੁਪਤਦਾਨ। ਵਾਹਿਗੁਰੂ ਜੀ, ਰੋਕ ਕੇ ਟਰੈਕਟਰ ਰੋਕ ਲਓ ਵੀਰ ਜੀ, ਗੁਰੂ ਕਾ ਲੰਗਰ ਜ਼ਰੂਰ ਛਕੋ, ਪ੍ਰਸ਼ਾਦਾ ਵਾਹਿਗੁਰੂ ਜੀ, ਚਾਹ ਛਕੋ ਗਰਮਾ ਗਰਮ। ਬਹੁਤ ਵੱਡੀ ਸੇਵਾ ਕਰਕੇ ਆਏ ਤੁਸੀਂ, ਜ਼ਰੂਰ ਛਕ ਕੇ ਜਾਇਓ ਵਾਹਿਗੁਰੂ ਜੀ, ਬੜੀ ਮਿਹਰਬਾਨੀ ਵਾਹਿਗੁਰੂ ਜੀ। ਲਾ ਲਓ ਸਾਈਡ ਤੇ ਵਾਹਿਗੁਰੂ ਜੀ, ਲਾ ਲਓ ਟਰੈਕਟਰ ਸਾਈਡ ਤੇ ਵੀਰ ਜੀ। ਵੀਰ ਜੀ ਪ੍ਰਸ਼ਾਦਾ ਜੀ, ਗਰਮਾ ਗਰਮ ਚਾਹ ਤੇ ਗਰਮਾ ਗਰਮ ਪ੍ਰਸ਼ਾਦਾ ਵਾਹਿਗੁਰੂ ਜੀ। ਵਾਹਿਗੁਰੂ ਜੀ, ਗੁਰੂ ਕਾ ਲੰਗਰ ਜ਼ਰੂਰ ਛਕ ਕੇ ਜਾਓ ਜੀ, ਗਰਮਾ ਗਰਮ ਚਾਹ ਤੇ ਗਰਮਾ ਗਰਮ ਪ੍ਰਸ਼ਾਦਾ। ਤੇ ਅੱਜ ਸ਼ਾਮ ਨੂੰ 7 ਵਜੇ ਫਿਲਮ ਦਿਖਾਈ ਜਾਣੀ ਹੈ ਸਾਹਿਬਜ਼ਾਦਿਆਂ ਨੂੰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਸਾਡੇ ਬੁੱਧੂ ਸੇਵਾਦਾਰ ਆ ਜੀ, ਉਹ ਭਾਂਡਿਆਂ ਦੀ ਸੇਵਾ
ਕੀਤੀ। ਬਾਹਰ ਦੀਆਂ ਗੱਡੀ ਕੋਲ ਚਾਹ ਪਾਉਣ ਦੀ ਕਰੋ ਸੇਵਾਦਾਰੋ। ਗਰਮਾ ਗਰਮ ਚਾਹ ਤੇ ਗਰਮਾ ਗਰਮ ਪ੍ਰਸ਼ਾਦਾ ਵਾਹਿਗੁਰੂ ਜੀ।
ਦੁੱਧ ਵੀ ਗਰਮਾ ਗਰਮ ਹੈ।
ਆ ਹੋਈ ਹੈ ਦੁੱਧ, ਮੈਂ ਬਦਾਮ ਬਦੂਮ ਰਹਿੰਦੇ ਪਾਉਣ ਵਾਲੇ। ਬਦਾਮ ਰਹਿ ਗਏ ਪਾਉਣ ਵਾਲੇ, ਹੁਣੇ ਪਾਉਂਦੇ ਆ।
ਆਪਣੇ ਛੋਟੇ ਸੇਵਾਦਾਰੋ, ਬੜਾ ਸੜਕ ਦੇ ਵਿਚਾਲੇ ਨਾ ਆਇਆ ਕਰੋ ਮੇਰਾ ਵੀਰ। ਗੱਡੀ ਰੋਕ ਕੇ ਸਾਈਡ ਤੇ ਲਵਾ ਕੇ ਚਾਹ ਛਕਾਇਆ ਕਰੋ। ਆ ਜਾਓ ਵਾਹਿਗੁਰੂ।
ਪ੍ਰੀਤਮ ਸਿੰਘ ਪ੍ਰਧਾਨ 200 ਰੁਪਈਆ, ਗੁਰਦਿੱਤ ਸਿੰਘ ਮਿਸਤਰੀ 200 ਰੁਪਈਆ, ਪ੍ਰੇਮ ਸਿੰਘ, ਗੁਰਚਰਨਪ੍ਰੀਤ ਸਿੰਘ ਗੱਡਾ, ਸਾਡਾ ਬਾਈ ਬਾਹਰ ਬੈਠਾ NRI ਵੀਰ ਨੇ ਬਹੁਤ।
ਪੈ ਜਾਣਗੇ ਹੋ ਰਾਹ ਇੱਕ ਕੱਟ ਕੇ ਵੇ ਰਾਤ ਨੂੰ। ਖਾਰਾ ਤਾਰ ਤੇ ਵੇ ਕੋਰਾ ਐਡਾ ਮਾਰਨਾ ਤੂੰ ਲੋੜਾ ਖਾਰਾ ਤਾਰ ਤੇ ਵੇ ਕੋਰਾ ਗੱਲ ਕੱਢਣ ਚਾਹੋ ਰੇ। ਨਾ ਤੂੰ ਪਾਹੀ ਖਾਰੇ ਵਿੱਚ ਜ਼ਹਿਰ ਗੰਗੂ ਆਵੇ ਪੁੱਤ ਆਖੇ ਲੱਗੇ ਮੇਰੇ। ਨਾ ਤੂੰ ਪਾਹੀ ਖਾਰੇ ਵਿੱਚ ਜ਼ਹਿਰ ਗੰਗੂ ਆਵੇ ਪੁੱਤ ਆਖੇ ਲੱਗੇ ਮੇਰੇ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਬਹੁਤ ਧੰਨਵਾਦ ਸੰਗਤ ਦਾ ਜੀ।
ਐਡਾ ਕਹਿ ਕਿਉਂ ਕਮਾਉਣਾ ਹੋਣਾ ਘਰੇ ਮੌਜਾਂ ਮਾਣ ਕੇ, ਕਰ ਗਏ ਯਕੀਨ ਤੈਨੂੰ ਆਪਣਾ ਵੇ ਜਾਣ ਕੇ। ਐਡਾ ਕਹਿਰ ਕਿਉਂ ਕਮਾਉਣਾ ਹੋਣਾ ਘਰੇ ਮੌਜਾਂ ਮਾਣ ਕੇ, ਕਰ ਗਏ ਯਕੀਨ ਤੈਨੂੰ ਆਪਣਾ ਵੇ ਜਾਣ ਕੇ। ਉਹ ਜੇ ਕਰੀਏ ਜੇ ਸਾਨ, ਜੇ ਕਰੀਏ ਜੇ ਸਾਨ ਲਈਏ ਆਪਣਾ ਵੇ ਜਾਣ, ਜਿਹੜਾ ਅੱਜ ਘਰੇ ਵੇਲੇ। ਉਹ ਨਾ ਤੂੰ ਪਾਹੀ ਖਾਣੇ ਵਿੱਚ ਜ਼ਹਿਰ ਗੰਗੂ ਆਵੇ ਪੁੱਤ ਆਖੇ ਲੱਗੇ ਮੇਰੇ। ਨਾ ਤੂੰ ਪਾਹੀ ਖਾਣੇ ਵਿੱਚ ਜ਼ਹਿਰ ਗੰਗੂ ਆਵੇ ਪੁੱਤ ਆਖੇ ਲੱਗੇ ਮੇਰੇ।
ਦੀ ਬੇੜਾ ਹੁਣ ਵਾਰੇ ਨੂੰ ਆਲੇ ਸਾਰੀ ਸਾਤ ਵਿਛੜ ਗਏ। ਸਾਰੀ ਸਾਤ ਵਿਛੜ ਗਏ ਦੋ ਗੁਰੂ ਗੋਬਿੰਦ ਸਿੰਘ ਦੇ ਗੀਏ ਤਖਤਾਂ ਤੋਂ ਵਕਤ ਪਿਆ ਨੀ ਤੂੰ ਕੀ ਕੀਤਾ ਤਕਦੀਰੇ। ਤਖਤਾਂ ਤੋਂ ਵਕਤ ਪਿਆ ਨੀ ਤੂੰ ਕੀ ਕੀਤਾ ਤਕਦੀਰੇ।
ਵਾਹਿਗੁਰੂ ਜੀ, ਗਰਮਾ ਗਰਮ। ਵਾਹਿਗੁਰੂ ਜੀ, ਗਰਮਾ ਗਰਮ।
ਕਮੈਂਟਾਂ ਵਿੱਚ ਕਿਤੇ ਚੱਲਦਾ ਜਾ ਕੇ।
ਵਾਹਿਗੁਰੂ ਜੀ, ਗਰਮਾ ਗਰਮ ਚਾਹ ਪ੍ਰਸ਼ਾਦਾ ਛਕ ਕੇ।
ਫੇਰ ਭੱਜ ਗਿਆ ਠੱਗ, ਕਿੱਧਰ ਗਿਆ?
ਵਾਹਿਗੁਰੂ ਜੀ। ਵਾਹਿਗੁਰੂ ਜੀ, ਗਰਮਾ ਗਰਮ ਚਾਹ ਪ੍ਰਸ਼ਾਦਾ ਛਕ ਕੇ, ਗਰਮਾ ਗਰਮ ਚਾਹ ਪ੍ਰਸ਼ਾਦਾ ਛਕ ਕੇ ਜੀ। ਵਾਹਿਗੁਰੂ ਜੀ, ਗਰਮਾ ਗਰਮ ਚਾਹ ਪ੍ਰਸ਼ਾਦਾ ਛਕ ਕੇ।
ਨਾਲੇ ਗਰਮੇ ਗਰਮ ਦਾਲ ਵੀ।
ਵਾਹਿਗੁਰੂ ਜੀ, ਗਰਮਾ ਗਰਮ ਚਾਹ ਪ੍ਰਸ਼ਾਦਾ ਛਕ ਕੇ।
ਹੌਲੀ, ਸਪੀਡ ਘੱਟ ਕਰੋ ਗੱਡੀ ਦੀ। ਵਾਹਿਗੁਰੂ ਜੀ, ਸਾਈਡ ਤੇ ਲਾ ਲਓ, ਆਜੋ, ਪ੍ਰਸ਼ਾਦਾ, ਚਾਹ, ਲੰਗਰ ਤਿਆਰ ਹੈ ਜੀ, ਆਜੋ ਬਾਈ ਜੀ। ਵਾਹਿਗੁਰੂ, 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 ਆਜੋ ਜੀ, ਆਜੋ ਵਾਹਿਗੁਰੂ ਜੀ, ਆਜੋ, ਸਾਈਡ ਤੇ ਲਾ ਲਓ ਸੰਗਤ ਜੀ, ਆਜੋ ਸੰਗਤ, ਚਾਹ ਪਾਣੀ, ਆਜੋ, ਲਾ ਲਓ ਸਾਈਡ ਤੇ ਬਾਈ ਜੀ। ਵਾਹਿਗੁਰੂ ਜੀ, ਆਜੋ, ਟਰੱਕ ਵਾਲੇ ਬਾਈ, ਹਲੋ, ਆਜੋ। ਹਲੋ, ਆਜੋ ਬਾਈ ਜੀ, ਸੰਗਤ ਆਜੋ, ਸੰਗਤ ਜੀ।
ਰੋਟੀ ਖਾਧੀ ਤੋਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਤਿਆਰ ਹੈ ਜੀ, ਆਜੋ, ਪ੍ਰਸ਼ਾਦਾ, ਚਾਹ।
ਕੱਲੇ ਬੰਦੇ ਦਾ ਜਿੰਨਾ ਮਰਜ਼ੀ, ਕੱਲੇ ਬੰਦੇ ਦਾ ਟਾਈਮ ਨਹੀਂ ਲੰਘਦਾ ਬਈ, ਕੱਲੇ ਨੂੰ ਨੀਂਦ ਆਉਣੀ ਆਉਣੀ।